ਲੋ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲੋ, ਅੱਜ ਤੁਹਾਨੂੰ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ। ਛਪਾਰ ਦੇ ਮੇਲੇ 'ਚ ਦੋ ਸਕੀਆਂ ਭੈਣਾਂ ਮੇਲਾ ਦੇਖਣ ਗਈਆਂ ਤੇ ਲੋਕ ਫਿਰ ਉਹਨਾਂ ਦੇ ਰੂਪ ਦੀ ਸਿਫਤ ਕਰਦੇ ਨੇ ਇਸ ਗੀਤ ਵਿੱਚ। ਤੇ ਸੁਣੋ ਤੁਸੀਂ ਇਸ ਗੀਤ ਨੂੰ। ਤੇ ਇਸ ਦੇ ਵਿੱਚ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਵੀ ਜੋੜਾਂ 'ਚ ਦਰਦ, ਪਹਿਲਾਂ ਵੀ ਮੇਰਾ ਪਾਇਆ, ਹੁਣ ਰਿਪੀਟ ਹੀ ਕਰ ਰਹੀ ਹਾਂ। ਕਈ ਮਹੀਨੇ ਹੋ ਗਏ ਪਾਇਆ ਸੀ, ਭੈਣਾਂ ਨੇ ਵਰਤ ਕੇ ਵੀ ਦੇਖ ਲਿਆ, ਮੈਨੂੰ ਫੋਨ ਵੀ ਆਏ ਵੀ ਜੀ ਸਾਨੂੰ ਆਰਾਮ ਹੈ, ਹੈ ਨਾ। ਤੇ ਸੌਖਾ ਤੁਸੀਂ ਆਪਣੇ ਘਰੇ ਕਰਕੇ ਦੇਖਣਾ, ਪਰਮਾਤਮਾ ਭਲੀ ਕਰੇ, ਤੁਸੀਂ ਤੰਦਰੁਸਤ ਹੋਵੋ, ਹੈ ਨਾ। ਤੇ ਜੋੜਾਂ ਦੇ ਦਰਦ ਵਾਲਾ ਕਾਪੀ ਪੈਨਸਲ ਲੈ ਕੇ ਬੈਠ ਜਿਓ ਤੇ ਲਓ ਮਾਣੋ ਹੁਣ ਇਸ ਗੀਤ ਦਾ ਆਨੰਦ। ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਮੈਂਟ ਜ਼ਰੂਰ ਲਿਖਿਆ ਕਰੋ ਪਲੀਜ਼, ਹੈਂ। ਤੇ ਮੈਥੋਂ ਕਿਤੇ ਗਾਉਂਦੀ ਤੋਂ ਹੁਣ ਤੁਹਾਨੂੰ ਤਾਂ ਮੈਂ ਜਿੰਨੀਆਂ ਭੈਣਾਂ ਕੋਈ ਗਾਉਂਦੀਆਂ ਨੇ, ਮੈਂ ਸਾਰੀਆਂ ਤੋਂ ਮੈਨੂੰ ਲੱਗਦਾ ਮੈਂ ਅੱਡੀ ਉਮਰ ਦੀ ਹਾਂ, ਹੈ ਨਾ। ਫਿਰ ਕਿਤੇ ਕਿਤੇ ਉੱਕ ਜਾਂਦੇ ਹਾਂ, ਹੈ ਨਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਆਪਾਂ ਇਸ ਵਿਰਸੇ ਨੂੰ ਸੰਭਾਲ ਕੇ ਰੱਖਣਾ, ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ, ਹੈ ਨਾ, ਜਿੰਨੀ ਕੁ ਮੈਥੋਂ ਹੁੰਦੀ ਹੈ ਤੇ ਤੁਹਾਡੇ ਤੱਕ ਪਹੁੰਚਾਈ ਜਾਂਦੇ ਹਾਂ, ਨੁਕਤੇ ਵੀ ਤੇ ਗੀਤ ਵੀ। ਤੇ ਸਾਰੇ ਗੀਤ ਤਾਂ ਲਗਭਗ ਉਹੋ ਜਿਹੇ ਨੇ, ਕਿਸੇ ਮਾੜਾ ਮੋਟਾ ਕਿਸੇ ਤਰਜ਼ ਦਾ ਫਰਕ ਹੁੰਦਾ, ਕਿਸੇ ਟੱਪੇ ਦਾ ਫਰਕ ਰਹਿ ਜਾਂਦਾ ਹੈ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਇਕੋ ਜਿਹੀਆਂ ਦੋ ਜੱਟੀਆਂ ਵੇ ਬਣ ਠਣ ਕੇ ਛਪਾਰ ਮੇਲੇ ਆਈਆਂ। ਇਕੋ ਜਿਹੀਆਂ ਦੋ ਜੱਟੀਆਂ ਵੇ ਬਣ ਠਣ ਕੇ ਛਪਾਰ ਮੇਲੇ ਆਈਆਂ। ਜੀ ਚੰਦ ਜੀ ਲਾਲ ਵੇ ਬਣ ਠਣ ਕੇ ਛਪਾਰ ਮੇਲੇ ਆਈਆਂ। ਜੀਤੋ ਮੀਤੋ ਭੈਣਾਂ ਸਖੀਆਂ ਵੇ ਕਿਸੇ ਮੋਰਨੀ ਜੱਟੀ ਦੀਆਂ ਜਾਈਆਂ। ਜੀ ਚੰਦ ਜੀ ਲਾਲ ਵੇ ਕਿਸੇ ਮੋਰਨੀ ਜੱਟੀ ਦੀਆਂ ਜਾਈਆਂ। ਲੜੀਦਾਰ ਕੰਨੀਂ ਝੁਮਕੇ ਵੇ ਲੌਂਗ ਪਾਏ ਦੋਹਾਂ ਨੱਕ 'ਚ ਸੁਨਹਿਰੀ। ਲਿਸ਼ਕ ਤਾਂ ਹੀਰੇ ਦੀ ਵੇ ਜਿਵੇਂ ਚੰਨ ਦੀ ਰਾਤ ਰੁਸ਼ਨਾਈਆਂ। ਇਕੋ ਜਿਹੀਆਂ ਦੋ ਜੱਟੀਆਂ ਵੇ ਬਣ ਠਣ ਕੇ ਛਪਾਰ ਮੇਲੇ ਆਈਆਂ। ਜੀ ਚੰਦ ਜੀ ਲਾਲ ਵੇ ਕਿਸੇ ਮੋਰਨੀ ਜੱਟੀ ਦੀਆਂ ਜਾਈਆਂ।
ਚਿੱਟੇ ਦੰਦਾਂ ਵਿੱਚ ਹੱਸ ਕੇ ਨੀ ਮੁੰਡੇ ਪੱਟਿਓ ਨਾ ਸਿਖਰ ਦੁਪਹਿਰੀ। ਨਾ ਛਣਕਾਇਓ ਵੈਰਨੋ ਨੀ ਵੰਗਾਂ ਪਾਈਆਂ ਜੋ ਬਾਹਾਂ 'ਚ ਸੁਨਹਿਰੀ। ਤੁਰੀਆਂ ਜਾ ਹਿੱਕ ਤਾਣ ਕੇ ਨੀ ਮੇਲੇ ਵਿੱਚ ਮੱਚੀਆਂ ਨੇ ਦੁਹਾਈਆਂ। ਇਕੋ ਜਿਹੀਆਂ ਦੋ ਜੱਟੀਆਂ ਨੀ ਬਣ ਠਣ ਕੇ ਛਪਾਰ ਮੇਲੇ ਆਈਆਂ। ਲੱਗਦੇ ਸੀ ਸੱਪ ਉੱਡਣੇ ਪਰਾਂਦੇ ਰੇਸ਼ਮੀ ਦੋਹਾਂ ਦੇ ਨਸਵਾਰੀ। ਸਰੂ ਵਾਂਗ ਕੱਦ ਨੇ ਲੰਮੇ, ਲੱਕ ਪਤਲੇ ਦੋਣੀਆਂ ਲਾਈਆਂ। ਇਕੋ ਜਿਹੀਆਂ ਦੋ ਜੱਟੀਆਂ ਨੀ ਜਾ ਖੂਬ ਜੱਚ ਕੇ ਛਪਾਰ ਮੇਲੇ ਆਈਆਂ। ਜੀਤੋ ਮੀਤੋ ਸੋ ਭੈਣਾਂ ਸਕੀਆਂ ਵੇ ਕਿਸੇ ਮੋਰਨੀ ਜੱਟੀ ਦੀਆਂ ਜਾਈਆਂ। ਤੋਤੇ ਰੰਗੇ ਗੋਟਿਆਂ ਵਾਲੇ ਸਿਰ ਦੋਹਾਂ ਦੇ ਦੁਪੱਟੇ ਗੁਲਾਨਾਰੀ। ਗੋਰਾ ਰੰਗ ਬੁੱਲ੍ਹ ਪਤਲੇ ਜੇ ਵੇ ਜਿਵੇਂ ਪਰੀਆਂ ਅਰਸ਼ ਤੋਂ ਆਈਆਂ। ਇਕੋ ਜਿਹੀਆਂ ਦੋ ਜੱਟੀਆਂ ਵੇ ਬਣ ਠਣ ਕੇ ਛਪਾਰ ਮੇਲੇ ਆਈਆਂ। ਜੀ ਚੰਦ ਜੀ ਸੋਹਣਿਆ ਵੇ ਕਿਸੇ ਵੱਡਿਆਂ ਘਰਾਂ ਦੀਆਂ ਜਾਈਆਂ। ਜੀਤੋ ਮੀਤੋ ਭੈਣਾਂ ਸਖੀਆਂ ਵੇ ਕਿਸੇ ਵੱਡਿਆਂ ਘਰਾਂ ਦੀਆਂ ਜਾਈਆਂ। ਘੱਗਰੇ ਗੁਲਾਬੀ ਸ਼ੈਲ ਦੇ ਵੇ ਪਾਈਆਂ ਨੈਣਾਂ ਵਿੱਚ ਸੁਰਮੇ ਸਲਾਈਆਂ। ਇਕੋ ਜਿਹੀਆਂ ਦੋ ਜੱਟੀਆਂ ਵੇ ਬਣ ਤਣ ਕੇ ਛਪਾਰ ਮੇਲੇ ਆਈਆਂ। ਜੀ ਚੰਦ ਜੀ ਸੋਹਣਿਆ ਵੇ ਬਣ ਠਣ ਕੇ ਛਪਾਰ ਮੇਲੇ ਆਈਆਂ। ਬਾਹਾਂ 'ਚ ਬਲੌਰੀ ਗਜਰੇ, ਪੈਰੀਂ ਝਾਂਜਰਾਂ ਸਲੀਪਰ ਕਾਲੇ। ਬਾਹਾਂ 'ਚ ਬਲੌਰੀ ਗਜਰੇ, ਪੈਰੀਂ ਝਾਂਜਰਾਂ ਸਲੀਪਰ ਕਾਲੇ। ਵੇਖ ਵੇਖ ਲੋਕ ਹੱਸਦੇ ਵੇ ਇਹ ਤਾਂ ਸਾਉਣ ਘਟਾਂ ਚੜ੍ਹ ਆਈਆਂ। ਇਕੋ ਜਿਹੀਆਂ ਦੋ ਜੱਟੀਆਂ ਬਣ ਠਣ ਕੇ ਛਪਾਰ ਮੇਲੇ ਆਈਆਂ।
ਜੀਤੋ ਮੀਤੋ ਭੈਣਾਂ ਸਖੀਆਂ ਵੇ, ਕਿਸੇ ਮੋਰਨੀ ਜੱਟੀ ਦੀਆਂ ਜਾਈਆਂ। ਠੋਡੀ ਉੱਤੇ ਪੰਜ ਤਿਲ ਸੀ ਵੇ, ਜਿਵੇਂ ਭੌਰੇ ਹੋਏ ਫੁੱਲਾਂ ਦੇ ਦੁਆਲੇ। ਠੋਡੀ ਉੱਤੇ ਪੰਜ ਤਿਲ ਸੀ ਵੇ, ਜਿਵੇਂ ਭੌਰੇ ਹੋਏ ਫੁੱਲਾਂ ਦੇ ਦੁਆਲੇ। ਵੇਖ ਵੇਖ ਲੋਕੀ ਪੁੱਛਦੇ ਵੇ, ਕਿਹੜੇ ਪੱਤਣੋਂ ਆਈਆਂ ਮੁਰਗਾਈਆਂ। ਵੇਖ ਵੇਖ ਲੋਕੀ ਪੁੱਛਦੇ ਵੇ, ਕਿਹੜੇ ਪੱਤਣੋਂ ਆਈਆਂ ਮੁਰਗਾਈਆਂ। ਇਕੋ ਜਿਹੀਆਂ ਦੋ ਜੱਟੀਆਂ ਵੇ, ਪੈਨ ਪੱਚਰ ਕੇ ਛਪਾਰ ਮੇਲੇ ਆਈਆਂ। ਇਕੋ ਜਿਹੀਆਂ ਦੋ ਜੱਟੀਆਂ ਪੈਨ ਪੱਚਰ ਕੇ ਛਪਾਰ ਮੇਲੇ ਆਈਆਂ। ਜੀਤੋ ਮੀਤੋ ਭੈਣਾਂ ਸਖੀਆਂ ਵੇ, ਕਿਸੇ ਮੋਰਨੀ ਜੱਟੀ ਦੀਆਂ ਜਾਈਆਂ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਇਹ ਉਹਨਾਂ ਦਾ ਰੂਪ ਕਿਹੋ ਜਿਹਾ ਲੱਗਿਆ, ਵੀ ਸੱਚੀ ਸਿਫਤਾਂ ਇੰਨੀਆਂ ਸੋਹਣੀਆਂ ਸੀ, ਹੈ ਨਾ ਉਹ, ਹੈ ਨਾ। ਕਿ ਰੱਬ ਕਿਸੇ ਨੂੰ ਤਾਂ ਰੱਜ ਕੇ ਰੂਪ ਦਿੰਦਾ। ਉਹ ਇਕਾਦਸ਼ੀ ਦੇ ਵਰਤ ਰੱਖਦੀਆਂ ਨੇ, ਫਿਰ ਤਾਂ ਹੀ ਵਰਤ ਰੱਖਿਆ ਕਰੋ ਤੁਸੀਂ ਇਕਾਦਸ਼ੀ ਦੇ, ਗਾਹਾਂ ਨੂੰ ਫਿਰ ਇੰਨੇ ਸੋਹਣੇ ਬਣ ਕੇ ਆਵਾਂਗੇ। ਕਹਿੰਦੇ ਰੱਖਦੀ ਇਕਾਦਸ਼ੀਆਂ ਜੇ ਵਰ ਮਿਲ ਜੇ ਸੋਹਣਾ, ਫਿਰ ਵਰ ਵੀ ਸੋਹਣਾ ਮਿਲਦਾ ਹੈ ਨਾ। ਤੇ ਨਾਲੇ ਪੇਟ ਸਾਫ਼ ਰਹਿੰਦਾ, ਨਾਲੇ ਤੰਦਰੁਸਤ ਰਹਿੰਦਾ, ਜੇ ਆਪਾਂ 15 ਮਹੀਨੇ 'ਚ ਇੱਕ ਵਾਰੀ ਵਰਤ ਰੱਖ ਲਾਂਗੇ, ਹੈ ਨਾ। ਤੇ ਲਓ ਫਿਰ ਤੁਸੀਂ ਹੁਣ ਆ ਜਾਓ ਆਪਾਂ ਨੁਕਤੇ ਵੱਲ, ਤੰਦਰੁਸਤੀ ਵੱਲ। ਜੋੜਾਂ ਦੇ ਦਰਦ ਵਾਸਤੇ ਮੈਂ ਦੋ ਪਾਉਣੀ ਆ ਵੀ ਗਠੀਏ ਵਾਸਤੇ ਨਾ। ਦੂਜਾ ਉਪਾਅ ਪਹਿਲਾਂ ਹੀ ਉਪਾਅ ਦੱਸਦੀ ਹਾਂ। ਪਾਨ ਦੇ ਦੋ ਪੱਤੇ ਲਓ, ਲਿਖ ਲਓ ਬਈ ਹੁਣ। ਪਾਨ ਦੇ ਦੋ ਪੱਤੇ ਲਓ, 200 ਗ੍ਰਾਮ ਤਿਲਾਂ ਦਾ ਤੇਲ। ਤੇਲ ਕਿੰਨਾ? 200 ਗ੍ਰਾਮ ਤਿਲਾਂ ਦਾ ਲੈ ਲਿਆ। ਤੇ ਪਾਨ ਦੇ ਦੋ ਪੱਤੇ, ਉਹ 20-25 ਗ੍ਰਾਮ ਕਲੌਂਜੀ ਲੈ ਲਓ। ਕਲੌਂਜੀ ਲੈ ਲਈ ਤੇ ਮਤਲਬ 12 ਗ੍ਰਾਮ ਲੈ ਲਓ, ਚਲੋ ਇੱਕ ਚ ਉਹਦੇ 'ਚ ਜੇ 200 ਗ੍ਰਾਮ ਹੀ ਤੇਲ ਲਓ, 200 ਗ੍ਰਾਮ ਦੇ ਵਿੱਚ 20-25 ਗ੍ਰਾਮ ਕਲੌਂਜੀ ਲਓ। ਤੇ ਪਾਨ ਦੇ ਪੱਤੇ ਛੋਟੇ ਛੋਟੇ ਟੁਕੜੇ ਕਰਕੇ ਤੇਲ 'ਚ ਬਣਾ ਦਿਓ, ਖਾਸੇ ਟੁਕੜੇ ਕਰ ਲਓ ਉਹਦੇ, ਛੋਟੇ ਛੋਟੇ ਕਰ ਲਓ, ਛੇਤੀ ਹੋ ਜਾਣਗੇ, ਹੈ ਨਾ। ਕੜਾਹੀ ਵਿੱਚ ਪਾ ਕੇ ਚੁੱਲ੍ਹੇ 'ਤੇ ਰੱਖ ਦਿਓ। ਪਾਨ ਦੇ ਪੱਤੇ ਤੇ ਕਲੌਂਜੀ ਨੂੰ ਉਬਾਲ ਲਓ। ਫਿਰ ਉਹ ਤੇਲ ਛਾਣ ਕੇ ਸੀਸੀ 'ਚ ਪਾ ਲਓ। ਉਹ ਤੇਲ ਦੇ ਵਿੱਚ ਪਾਨ ਦੇ ਪੱਤੇ ਕਲੌਂਜੀ ਪਾਈ ਹੋਈ ਹੈ ਨਾ, ਤੇ ਫਿਰ ਉਹ ਜਦੋਂ ਉਬਲ ਗਏ ਵਧੀਆ, ਤੁਹਾਨੂੰ ਪਤਾ ਹੀ ਲੱਗ ਗਿਆ ਵੀ ਹੁਣ ਉਹ ਕੜ੍ਹ ਗਏ, ਤੇ ਫਿਰ ਉਹ ਛਾਣ ਲਓ ਤੇਲ ਨੂੰ। ਫਿਰ ਜਿੱਥੇ ਵੀ ਤੁਹਾਡੇ ਜੋੜਾਂ 'ਚ ਦਰਦ ਆ, ਉੱਥੇ ਉਹਦੀ ਹੌਲੀ ਹੌਲੀ ਰੋਜ਼ ਮਾਲਿਸ਼ ਕਰੋ ਤੇ ਘੱਟੋ ਘੱਟ 15 ਦਿਨ, ਜੇ ਮਾੜੀ ਮੋਟੀ ਕਸਰਤ ਹੋਰ ਕਰ ਲਓ, 15-20 ਦਿਨ 'ਚ ਸੋਜ ਆ ਜਾਂਦੀ ਹੱਥਾਂ 'ਤੇ, ਦਰਦ ਹੁੰਦਾ, ਸਾਰਾ ਠੀਕ ਹੋ ਜੂ। ਇਹ ਵੀ ਭੈਣਾਂ ਨੇ ਵਰਤਿਆ ਗਿਆ ਹੈ ਨਾ। ਸਾਡੇ ਛਾਜਲੀ ਕਿਸੇ ਨੇ ਲਾਇਆ, ਛਾਜਲੀ ਪਿੰਡ ਹੈ ਕੋਲੇ, ਉਹ ਕਹਿੰਦੇ ਵੀ ਅਸੀਂ ਇਹ ਕਰ ਲਿਆ ਤੇ ਅਸੀਂ ਠੀਕ ਹਾਂ ਤੇ ਪਰਮਾਤਮਾ ਭਲੀ ਕਰੇ, ਬਹੁਤ ਔਖੇ ਸੀਗੇ, ਹੈ ਨਾ। ਤੇ ਬਾਕੀ ਦੂਜਾ ਉਪਾਅ ਹੈ, ਹੱਥਾਂ ਪੈਰਾਂ 'ਚ ਸੋਜ ਆ ਜਾਂਦੀ ਹੈ, ਜੋੜਾਂ ਵਿੱਚ ਦਰਦ, ਬੁਖਾਰ, ਕਈ ਵਾਰ ਲੱਗਦਾ ਵੀ ਹੁਣ ਤਾਂ ਬੁਖਾਰ ਹੋ ਗਿਆ ਹੈ ਨਾ। ਜੇ ਇਹਨੂੰ ਇਸ ਤਰ੍ਹਾਂ ਦਾ ਹੁੰਦਾ, ਕਈ ਤਰ੍ਹਾਂ ਦਾ ਜੋੜਾਂ ਦਾ ਦਰਦ ਹੈ, ਤਾਂ ਉਹ ਪਤਾ ਕੀ ਕਰੇ, 100 ਗ੍ਰਾਮ ਖੈਰਾ ਗੂੰਦ, ਜਿਹੜਾ ਵੀ ਮਰਜ਼ੀ ਕਰ ਲਏ ਵੈਸੇ ਤਾਂ, 100 ਗ੍ਰਾਮ ਖੈਰਾ ਗੂੰਦ, 100 ਗ੍ਰਾਮ ਦੇਸੀ ਖੰਡ, 100 ਗ੍ਰਾਮ ਦੇਸੀ ਘਿਓ, ਘਰੇ ਬਣਾਓ, ਚਾਹੇ 2 ਕਿੱਲੋ ਦੁੱਧ ਰਿੜਕ ਲਓ, ਤਾਂ 100 ਗ੍ਰਾਮ ਹੀ ਘਿਓ ਲੈਣਾ ਆਪਾਂ। ਆਹ ਜਿਹੜਾ ਡੱਬਿਆਂ 'ਚ ਬੰਦ ਆਉਂਦਾ, ਉਹਨਾਂ 'ਚ ਤਾਂ ਕੁਛ ਵੀ ਨਹੀਂ ਹੁੰਦਾ। ਚਾਹੇ ਦੇਸੀ ਘਿਓ ਆਪਾਂ 500-700 ਰੁਪਏ ਕਿੱਲੋ ਲਿਆਉਂਦੇ ਹਾਂ, ਪਰ ਉਹ ਨਹੀਂ ਘਿਓ 500-700 ਦਾ ਕਿੱਲੋ ਘਿਓ ਬਣਦਾ ਹੀ ਨਹੀਂ, 1100-1200 'ਚ ਕਿੱਲੋ ਘਿਓ ਬਣਦਾ ਹੈ ਨਾ। ਆਪਾਂ ਨੂੰ ਪਤਾ ਹੀ ਫਿਰ ਉਹ ਡੱਬੇ ਦੀ ਪੈਕਿੰਗ, ਬਾਕੀ ਉਹਦੇ ਵਿੱਚ ਕੀ ਉਹਨਾਂ ਨੇ ਪਾਇਆ, 200-250 ਗ੍ਰਾਮ ਹੀ ਘਿਓ ਹੁੰਦਾ, ਬਾਕੀ ਤਾਂ ਹੋਰ ਹੀ ਸਮਾਨ ਹੁੰਦਾ ਉਹ। ਅਸੀਂ ਵੀ ਉਹ ਲੈ ਆਉਂਦੇ ਹਾਂ, ਪਰ ਮੈਂ ਆਪ ਘਰੇ ਬਣਾ ਕੇ ਰਾਜੀ ਹਾਂ। ਜਿਹੜਾ ਦਵਾਈ ਵਾਸਤੇ ਜ਼ਰੂਰ ਘਰੇ ਬਣਾਓ। ਤਾਂ ਇਹ ਤੁਸੀਂ 50 ਗ੍ਰਾਮ ਫਿਰ ਲੈ ਲਓ ਤੁਸੀਂ ਭੂਰੀਆਂ ਮਿਰਚਾਂ, ਕਾਲੀਆਂ ਨਹੀਂ, ਇੱਕ ਭੂਰੀਆਂ ਮਿਰਚਾਂ ਹੁੰਦੀਆਂ ਨੇ, ਉਹ ਲੈ ਲਈਆਂ। ਅਤੇ ਚਲੋ ਘਿਓ ਵਿੱਚ ਗੂੰਦ ਤਲ ਲਓ, ਹੈ ਨਾ, ਅਤੇ ਉਹਨੂੰ ਪੀਸ ਲਓ, ਮਿਰਚਾਂ ਵੀ ਪੀਸ ਲਓ। ਫਿਰ ਉਹਨੂੰ ਘਿਓ ਵਿੱਚ ਗੂੰਦ, ਦੇਸੀ ਖੰਡ ਅਤੇ ਇਹ ਸਾਰਾ ਕੁਛ ਤੁਸੀਂ ਇੱਕ ਕਰ ਲਿਆ ਨਾ, ਤਾਂ ਫਿਰ ਇੱਕ 50 ਗ੍ਰਾਮ ਤੁਸੀਂ ਲੈ ਲਓ ਲੌਂਗ, 50 ਗ੍ਰਾਮ ਵੱਡੀ ਇਲਾਇਚੀ, ਠੀਕ ਹੈ, ਇਹਨਾਂ ਨੂੰ ਅੱਡ ਰੱਖੋ। 50 ਗ੍ਰਾਮ ਵੱਡੀ ਇਲਾਇਚੀ ਅਤੇ 50 ਗ੍ਰਾਮ ਲੌਂਗ, ਇਹਨਾਂ ਨੂੰ ਵੀ ਕੁੱਟ ਕੇ ਚੂਰਨ ਜਿਹਾ ਬਣਾ ਲਓ। ਸਵੇਰੇ ਤੁਸੀਂ ਇੱਕ ਚਮਚਾ ਉਹ ਜਿਹੜਾ ਆਪਾਂ ਪਨੀਰੀ ਜਿਹੀ ਬਣਾਈ ਆ ਘਿਓ ਤਿੰਨ ਚੀਜ਼ਾਂ ਦੀ, ਆਹ ਚਾਰੇ ਖੈਰਾ ਗੂੰਦ, ਦੇਸੀ ਖੰਡ, ਦੇਸੀ ਘਿਓ ਅਤੇ ਭੂਰੇ ਮਿਰਚਾਂ, ਇਹਨਾਂ ਦੀ ਚਾਰਾਂ ਦੀ ਉਹ ਬਣਾ ਲਈ ਨਾ ਆਪਾਂ ਪਾਊਡਰ ਜਿਹਾ ਬਣਾ ਕੇ ਪਨੀਰੀ ਜਿਹੀ ਬਣਾ ਗਈ। ਇਹ ਇੱਕ ਚਮਚਾ ਲਓ ਤੁਸੀਂ ਅਤੇ ਚਾਹ ਦੇ ਨਾਲ ਸਵੇਰੇ। ਜਿਹੜੀ ਆਹ 50 ਗ੍ਰਾਮ ਲੌਂਗ ਅਤੇ 50 ਗ੍ਰਾਮ ਵੱਡੀ ਇਲਾਇਚੀ ਦੱਸੀ ਹੈ, ਇਹਦਾ ਆਪਾਂ ਬਣਾ ਲਿਆ ਨਾ ਚੂਰਨ ਅੱਡ, ਇਹ ਇੱਕ ਚੁਟਕੀ ਉਹ ਚਾਹ 'ਚ ਪਾ ਲਓ। ਇਹ ਅੱਡੋ ਚਾਹ 'ਚ ਪਾਉਣੀ ਆ, ਚਾਹ ਦੇ ਨਾਲ ਉਹ ਤੁਸੀਂ ਆਹ ਸਮਾਨ ਦੂਜਾ ਲੈਣਾ ਪਨੀਰੀ ਜੀ। ਹਰ ਰੋਜ਼ ਇਹ ਲਓ, ਪਰਮਾਤਮਾ ਕਰੇ ਇੰਨਾ ਸਮਾਨ ਤੁਹਾਡੇ ਖਾਂਦੇ ਖਾਂਦੇ ਦਰਦ ਛੂ ਮੰਤਰ ਹੋ ਜਾਊਗਾ। ਥੋੜ੍ਹਾ ਮੋਟਾ ਕਸਰ ਹੈ ਫੇਰ ਖਾ ਲਓ, ਹੈ ਨਾ। ਤੁਹਾਡੀਆਂ ਚੀਜ਼ਾਂ ਤੁਹਾਡੇ ਅੰਦਰ ਜਾਣੀਆਂ, ਕਰਕੇ ਤੁਸੀਂ ਦੇਖਣਾ, ਵਾਹਿਗੁਰੂ ਨੇ ਉਹ ਦੇਣਾ ਅਤੇ ਫਲ। ਅਤੇ ਸ਼ੇਰਪੁਰ ਤੋਂ ਮੈਨੂੰ ਬੀਬੀ ਦਾ ਫੋਨ ਆਇਆ, ਉਹ ਕਹਿੰਦੇ ਸਾਨੂੰ ਖੈਰਾ ਗੂੰਦ ਅਸੀਂ ਬਰਨਾਲੇ ਤੋਂ ਜਾ ਕੇ ਲੈ ਕੇ ਆਏ ਅਤੇ ਮੈਨੂੰ ਭੈਣ ਜੀ ਬਿਨਾਂ ਮਤਲਬ ਆਰਾਮ ਆ ਗਿਆ, ਹੈ ਨਾ। ਅਤੇ ਜਿਹੜਾ ਕੋਈ ਪਰਚਾ ਕੇ ਕਰਕੇ ਦੇਖਦਾ ਕਿ ਜਿਹਨੂੰ ਵੀ ਇਹ ਰੋਗ ਆ ਉਹ ਕਰਕੇ ਦੇਖ ਲਓ। ਦੋਏ ਨੁਕਤੇ ਪਾਤੇ ਮੈਂ। ਅੱਜ ਮੈਨੂੰ ਖੰਨੇ ਤੋਂ ਫੋਨ ਆਇਆ ਸੀ ਭੈਣ ਦਾ, ਮੈਂ ਆਖਿਆ ਵੀ ਜਾਂ ਤਾਂ ਤੁਸੀਂ ਆਸ਼ਰਮ 'ਚੋਂ ਸ਼ੂਲਨਾਸ਼ਕ ਬੂਟੀ ਲਿਆਓ, ਨਹੀਂ ਤਾਂ ਮੈਂ ਇੱਕ ਅੱਧੇ ਦਿਨ 'ਚ ਤੁਹਾਨੂੰ ਇਹ ਨੁਕਤਾ ਪਾ ਦੂੰਗੀ, ਹੈਂ। ਇਹ ਤੁਸੀਂ ਕਰਕੇ ਦੇਖ ਲਓ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ।